ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ ਹੈ ਤੇ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਜਾਣਗੇ ਤੇ 3 ਵਜੇ ਦਾ ਸਮਾਂ ਮਿਲਿਆ ਹੈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਦੱਸ ਦਈਏ ਕਿ ਪਹਿਲਾਂ ਹੀ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇੱਕ ਟਵੀਟ ਯਾਨੀ ਕਿ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਕੇਜਰੀਵਾਲ ਦੇ ਵੱਲੋਂ ਲਿਖਿਆ ਗਿਆ ਹੈ ਕਿ ਮਾਣਯੋਗ ਸੁਪਰੀਮ ਕੋਰਟ ਦਾ ਹੁਕਮ ਹੈ ਕਿ ਮੈਂ 21 ਦਿਨ ਚੋਣ ਪ੍ਰਚਾਰ ਲਈ ਬਾਹਰ ਆਇਆ ਹਾਂ। ਮਾਣਯੋਗ ਸੁਪਰੀਮ ਕੋਰਟ ਦਾ ਬਹੁਤ ਧੰਨਵਾਦ। ਅੱਜ ਤਿਹਾੜ ਜਾਕਰ ਸਰੈਂਡਰ ਕਰਾਂਗਾ। ਦੁਪਹਿਰ 3 ਵਜੇ ਘਰ ਤੋਂ ਨਿਕਲੂੰਗਾ ਤੇ ਪਹਿਲਾਂ ਰਾਜਘਾਟ ਜਾਕਰ ਗਾਂਧੀ ਗਾਂਧੀ ਜੀ ਕੋ ਸ਼ਰਧਾਂਜਲੀ ਦੂੰਗਾ। ਉੱਥੇ ਤੋਂ ਹਨੂਮਾਨ ਜੀ ਦਾ ਆਸ਼ੀਰਵਾਦ ਲੈਣ ਕਨੌਟ ਪੈਲੇਸ ਜਿਹੜਾ ਕਿ ਸਥਿਤ ਹਨੂਮਾਨ ਮੰਦਿਰ ਜਾਵਾਂਗਾ ਤੇ ਉੱਥੇ ਪਾਰਟੀ ਤੋਂ ਫਿੱਟਰ ਜਾ ਕੇ ਸਾਰੇ ਕਲਾਕਾਰਾਂ ਨੂੰ ਮਿਲੂੰਗਾ ਤੇ ਪਾਰਟੀ ਦੇ ਨੇਤਾਵਾਂ ਤੋਂ ਉੱਥੇ ਹੀ ਫਿਰ ਤਿਹਾੜ ਲਈ ਰਵਾਨਾ ਕਰੂੰਗੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਸਭ ਲੋਕ ਆਪਣਾ ਖਿਆਲ ਰੱਖੋ, ਜੇਲ੍ਹ ਵਿੱਚ ਮੈਨੂੰ ਤੁਹਾਡੀ ਸਭ ਦੀ ਚਿੰਤਾ ਹੈ, ਤੁਸੀਂ ਖੁਸ਼ ਹੋ ਕੇ ਤਾਂ ਕਿ ਜੇਲ੍ਹ ਵਿੱਚ ਤੁਹਾਡਾ ਕੇਜਰੀਵਾਲ ਵੀ ਖੁਸ਼ ਹੈ। ਜੈ ਹਿੰਦ। ਤੇ ਦੱਸ ਦਈਏ ਕਿ ਪੋਸਟ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਸਾਰੇ ਆਪਣਾ ਖਿਆਲ ਰੱਖੋ। ਤੇ ਕੱਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ ਸੱਤਵੇਂ ਗੇੜ ਦੇ ਵਿੱਚ VOTING ਦੇ ਲਈ ਕਿਹਾ ਗਿਆ ਸੀ ਤੇ ਉੱਥੇ ਹੀ ਪੂਰੇ ਪੰਜਾਬ ਦੇ ਵਿੱਚ ਕੱਲ VOTING ਜਾਰੀ ਸੀ ਤੇ ਪਰੰਤੂ ਇਸ ਵੋਟਾਂ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ। ਤੇ ਦੱਸ ਦਈਏ ਕਿ 21 ਦਿਨਾਂ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਬਾਹਰ ਆਏ ਸੀ ਤੇ ਉੱਥੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਰਿਹਾ ਕੀਤਾ ਗਿਆ ਸੀ ਤੇ ਅੱਜ ਜਿਹੜਾ ਕਿ ਉਹਨਾਂ ਨੂੰ ਇੱਕ ਹੁਕਮ ਵੀ ਲਗਾਇਆ ਗਿਆ ਸੀ ਕਿ 2 ਜੂਨ ਨੂੰ ਦੁਬਾਰਾ ਸਰੈਂਡਰ ਕੀਤਾ ਜਾਵੇਗਾ ਤੇ ਅੱਜ ਤਿਹਾੜ ਜੇਲ੍ਹ ਦੇ ਵਿੱਚ ਫਿਰ ਤੋਂ ਵਾਪਸੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਰਨਗੇ।